ਧੀ ਨੂੰ ਲਵ ਮੈਰਿਜ ਕਰਵਾਉਣੀ ਪਈ ਮਹਿੰਗੀ, ਦੋ ਨਿਆਣੇ ਹੋਣ ਤੋਂ ਬਾਅਦ ਪਰਿਵਾਰ ਨੇ ਕੁੱਟਿਆ ਜਵਾਈ। ਜੀ ਹਾਂ, ਦੱਸਦੀ ਹੈ ਕਿ ਫਿਰੋਜ਼ਪੁਰ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਨਾਲ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਕੁੱਟਮਾਰ ਕੀਤੀ ਹੈ। ਲੜਕੀ ਨੇ ਦੱਸਿਆ ਕਿ ਉਸਨੇ ਲਵ ਮੈਰਿਜ ਕਰਵਾਈ ਸੀ, ਇਸ ਦੀ ਰੰਜਿਸ਼ ਉਸਦੇ ਪਰਿਵਾਰ ਦੇ ਮਨ ਦੇ ਵਿੱਚ ਸੀ, ਜਿਸ ਕਰਕੇ ਇਸ ਨੂੰ ਘੇਰ ਕੇ ਕੁੱਟਿਆ ਅਤੇ ਇਸ ਨੂੰ ਜ਼ਖਮੀ ਕਰ ਦਿੱਤਾ। ਦੂਜੇ ਪਾਸੇ ਇਸ ਦੇ ਉੱਤੇ ਮੁੰਡੇ ਦਾ ਵੀ ਬਿਆਨ ਸਾਹਮਣੇ ਆਇਆ।
ਸਾਡੀ ਮੈਰਿਜ ਪਿੰਡ 'ਚ ਹੀ ਹੋਈ ਸੀ, ਲਵ ਮੈਰਿਜ ਕਰਾਈ ਸੀ।
ਤੁਸੀਂ ਕਰਾਈ ਲਵ ਮੈਰਿਜ?
ਹਾਂਜੀ, ਲਵ ਮੈਰਿਜ ਕਰਾਈ ਸੀ।
ਕੀ ਗੱਲਬਾਤ ਹੋਈ ਫਿਰ?
ਗੱਲਬਾਤ ਹੋਈ ਸੀ ਨਾ, ਰਾਜੀ ਖੁਸ਼ੀ ਮੰਨ ਗਏ ਸੀ। ਘਰੋਂ ਤੋਰ ਦਿੱਤਾ ਮੇਰੇ ਮਾਂ ਪਿਓ ਨੇ, ਭੈਣਾਂ ਭਰਾਵਾਂ ਦੇ ਸਾਡੇ ਵੀ ਇਹਨਾਂ ਦੇ ਘਰੋਂ ਗਏ ਸੀ 20-25 ਜਣੇ, ਚਾਹ ਪਾਣੀ ਪਵਾ ਕੇ ਨਾ ਤੋਰ ਦਿੱਤਾ ਸੀ ਵਧੀਆ। ਤੇ ਮੇਰੇ ਭਰਾ ਤੇ ਮੇਰੇ ਦੋ ਚਾਚੇ ਹੈਗੇ ਨੇ, ਚਾਚੇ ਤੇ ਮੁੰਡੇ ਹੈਗੇ ਨੇ ਤਿੰਨ, ਤੇ ਉਹਨਾਂ ਦੇ ਦਿਲ 'ਚ ਹੈਗੀ ਸੀ। ਉਹ ਜਦੋਂ ਹੱਥ ਫੇਰ ਤੇ ਨਾ ਤੋਰਿਆ ਸੀ, ਉਹ ਉਦੋਂ ਨਹੀਂ ਆਏ ਸੀ, ਉਹ ਮਣੇ ਚਲੇ ਗਏ ਸੀ। ਇਹਨਾਂ ਦੇ ਦਿਲ 'ਚ ਹੈਗੀ ਸੀ ਅਸੀਂ ਅੱਕਰ ਕੱਢਣੀ ਮੁੰਡੇ ਨੂੰ, ਅਸੀਂ ਮਾਰਨਾ ਹੀ ਮਾਰਨਾ, ਇਹਦਾ ਨਾਂ ਲੈਂਦੇ ਸੀ। ਮੈਂ ਇਹੀ ਕਿਹਾ ਸੀ, ਮੇਰੇ ਤਾਂ ਹੁਣ ਦੋ ਬੱਚੇ ਹੋ ਗਏ, ਹੁਣ ਤੁਸੀਂ ਮੇਰਾ ਮੰਦਾ ਮੰਗਦੇ ਪਏ ਤੇ ਮੇਰਾ ਘਰ ਝਾੜਦੇ ਪਏ ਤੇ। ਤੇ ਇਹਨਾਂ ਮੇਰੇ 'ਚ ਕਿਹੜੇ ਇੱਕ ਚਾਚਾ ਹੈਗਾ ਨਾ ਡਾਕਟਰ, ਉਹਨੇ ਮੇਰੇ ਵੀਰੇ ਨੂੰ ਕਿਹਾ ਸੀ ਤੂੰ ਹਮਲਾ ਕਰਨਾ ਹੀ ਕਰਨਾ ਹੈ, ਅਸੀਂ ਤੇਰੇ ਨਾਲ ਆ। ਪਹਿਲਾਂ ਉਹਨੂੰ ਭੇਜਿਆ ਨੇ, ਫਿਰ ਆਪ ਨਾਲ ਆ ਗਏ ਸੀ।
ਇਹ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਤੁਹਾਡੀ?
ਛੇਵਾਂ ਸਾਲ ਲੱਗਾ ਹੋਇਆ ਹੁਣ, 2026 ਨਹੀਂ ਹੋਇਆ ਚੜਾ ਤੇ ਉਦੋਂ ਛੇਵਾਂ ਸਾਲ ਲੱਗਿਆ।
6 ਸਾਲ ਹੋ ਗਏ। ਅੱਛਾ, 6 ਸਾਲ ਹੋ ਗਏ ਲਵ ਮੈਰਿਜ ਹੋਈ ਨੂੰ।
ਹਾਂਜੀ। ਹਾਂਜੀ, ਲਵ ਮੈਰਿਜ ਹੋ ਗਈ, ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ ਹੈ।
ਇਹ ਕੀ ਭਰਾ ਤੁਹਾਡੇ ਫਿਰ ਰੰਜਿਸ਼ ਰੱਖਦੇ ਸੀਗੇ?
ਹਾਂਜੀ, ਰੰਜੇ ਰੱਖਦੇ ਸੀ।
ਹਮਲਾ ਕਿਹਨਾਂ ਨੇ ਕੀਤਾ? ਉਹਨਾਂ ਨੇ ਕੀਤਾ?
ਹਾਂਜੀ, ਉਹਨਾਂ ਨੇ ਕੀਤਾ ਸੀ ਹਮਲਾ। ਕੰਮ ਤੋਂ ਆ ਰਿਹਾ ਸੀ ਮਜ਼ਦੂਰੀ ਤੋਂ, ਮਿਹਨਤੀ ਅਸੀਂ ਬੰਦੇ ਆ, ਕੰਮ ਕਰਕੇ ਆ ਰਿਹਾ ਸੀ। ਕਹਿੰਦਾ ਸੀ 2 ਦਿਨ ਕੰਮ ਤੇ ਲਾ ਲੈਣ, ਉਦੋਂ ਬਾਅਦ ਮਸ਼ੀਨ ਨਾਲੇ ਇੰਨਾ ਟਾਈਮ ਘਰੇ ਵੀ ਨਹੀਂ ਰਹਿੰਦੇ, 3-3 ਮਹੀਨੇ ਬਾਹਰ ਜਾਂਦੇ ਨੇ ਸੀਜ਼ਨ ਲਾਣ।
ਹੂੰ ਹੂੰ
ਹਾਂ।
ਮੈਂ ਸ਼ਹਿਰੋਂ ਕੰਮ ਤੋਂ ਆ ਰਿਹਾ ਸੀ ਤੇ ਚੱਕੀ ਤੋਂ ਆਟਾ, ਮੈਨੂੰ ਘਰੋਂ ਫੋਨ ਕੀਤਾ ਨੇ ਬਈ ਆਟਾ ਲੈ ਕੇ ਆ ਜਾ ਘਰਾਂ ਨੂੰ, ਤੇ ਮੈਂ ਉੱਥੋਂ ਆਟਾ ਚੱਕ ਕੇ ਤੇ ਮੇਰੇ ਮਗਰੋਂ ਇੰਨਾ ਵਾਰ ਕਰਤਾ ਹੈ, ਡੇਗ ਲਿਆ ਮੋਟਰਸਾਈਕਲ ਤੋਂ ਤੇ ਕੁੱਟਮਾਰ ਕੀਤੀ ਤੇ ਸਿਰ ਵਾਲੀਆਂ ਸੱਟਾਂ ਲਾਈਆਂ ਨੇ, ਕਿਰਚਾਂ ਮਾਰੀਆਂ ਤੇ ਕਾਪੇ ਕੂਪੇ ਮਾਰੇ ਨੇ।
ਹਾਂ ਹਾਂ ਹੂੰ। ਕਿਹਨਾਂ ਨੇ ਮਾਰੀਆਂ ਤੇ ਕਿਉਂ, ਕੀ ਵਜ੍ਹਾ ਸੀ ਮਾਰਨ ਦੀ?
ਇਹ ਸਾਡੇ ਦੋ ਜੀ ਲਵ ਮੈਰਿਜ ਹੋਈ ਹੈ ਪਿੰਡ 'ਚ ਹੀ, ਤੇ ਉਹਨਾਂ 6 ਸਾਲ ਹੋ ਗਏ ਨੇ, ਆ ਦੋ ਬੱਚੇ ਵੀ ਨੇ ਮੇਰੇ।
ਹਾਂ, ਕਿੰਨੀ ਦੇਰ ਹੋ ਗਈ ਮੈਰਿਜ? ਪਿੰਡ ਦੇ ਵਿੱਚ ਹੀ ਹੋਈ ਮੈਰਿਜ?
ਹਾਂਜੀ, ਪਿੰਡ 'ਚ।
ਅੱਛਾ, ਕੀ ਉਹਦੀ ਕੀ ਕਾਰਨ ਸੀਗਾ?
ਉਹਦਾ ਕਾਰਨ ਉਹਨਾਂ ਪਹਿਲਾਂ ਹੀ ਕਿਹਾ ਹੈ ਵੀ ਤੈਨੂੰ ਮਾਰਨਾ ਹੈ, 6 ਸਾਲ ਹੋ ਗਏ ਨੇ ਵਿਆਹ ਨੂੰ ਤੇ ਇਹਨਾਂ ਕਿਹਾ ਹੈ ਮਾਰਨਾ ਹੈ ਤੈਨੂੰ, ਤੇ ਇਹਨਾਂ
ਹੂੰ
ਰਾਜੀ ਨਹੀਂ ਗਏ ਸੀ। ਤੇ ਬਾਕੀ ਮਾਂ ਪਿਓ ਘਰੋਂ ਤੋਰਿਆ ਨੇ ਤੇ ਤਾਏ ਚਾਚੇ ਸਾਰੇ ਇਹਦਾ ਭਰਾ ਇਹਨਾਂ ਸਾਰਿਆਂ ਰਲ ਮਿਲ ਕੇ ਮਾਰਿਆ ਹੈ।
ਹੂੰ। ਘੇਰ ਕੇ ਕੁੱਟਮਾਰ ਕੀਤੀ ਨੇ?
ਹਾਂਜੀ, ਘੇਰ ਤੇ।
ਕੀ ਮਾਰਿਆ ਕੀ ਤੁਹਾਡੇ?
ਕਾਪੇ ਤੇ ਕਿਰਚਾਂ
ਹੋਰ ਕੀ?
ਹੋਰ ਡਾਂਗਾ ਸੋਟੀਆਂ ਨਾਲ ਕੁੱਟਿਆ ਨੇ।
ਕਿੰਨੇ ਜਣੇ ਹਮਲਾਵਰ ਸੀ?
ਇਹ ਸੀ 6-7 ਜਣੇ ਗਏ।
ਕੌਣ ਸੀਗੇ?
ਇੱਕ ਸਰਬਜੀਤ ਸੀ, ਮੰਗਲ ਸਿੰਘ।
ਹੂੰ ਹੂੰ। ਨਹੀਂ, ਕੀ ਲੱਗਦੇ ਸੀ ਤੁਹਾਨੂੰ?
ਇਹਦਾ ਸਹੁਰਾ ਪਰਿਵਾਰ ਚ ਮੇਰੇ।
ਤਾਂ ਉਹਨਾਂ ਨੇ ਹਮਲਾ ਕੀਤਾ?
ਹਾਂਜੀ।
ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਹੈ ਜੀ?
ਪਿੰਡ
ਥਾਣਾ ਸਦਰ ਦੇ ਵਿੱਚ ਨਾ 4 ਤਰੀਕ ਨੂੰ ਲੜਾਈ ਹੋਈ ਸੀ, ਜਿਸ ਵਿੱਚ ਜਸਵਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸੀ। ਇਹ ਸਰਬਜੀਤ ਸਿੰਘ, ਮੰਗਲ ਸਿੰਘ, ਜਸਵਿੰਦਰ ਸਿੰਘ, ਅਮਰਜੀਤ ਤੇ ਗੁਰਪ੍ਰੀਤ ਸਿੰਘ ਹੋਰਾਂ ਨੇ ਇਹਨਾਂ ਨੂੰ ਨਾ ਪਿੰਡ ਕਮਾਲੇ ਵਾਲੇ ਘੇਰ ਕੇ ਤੇ ਇਹਦੇ ਨਾਲ ਕੁੱਟਮਾਰ ਕੀਤੀ ਸੀ। ਇਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ 8 ਮਿਤੀ 9/1 323 24 148 49 ਥਾਣਾ ਸਦਰ ਫਿਰੋਜ਼ਪੁਰ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ, ਤਫਤੀਸ਼ ਜਾਰੀ ਹੈ।
ਸਰ, ਰੰਜਿਸ਼ ਕੀ ਦੱਸੀ ਜੀ?
ਰੰਜਿਸ਼ ਇਹਨਾਂ ਨੇ ਕੋਈ ਦੁਕਾਨ ਦੇ ਵਿੱਚ ਕੋਈ ਝਗੜਾ ਜਿਹਾ ਹੈਗਾ ਸੀ, ਦੁਕਾਨ ਦਾ ਕੋਈ ਸਮਾਨ ਵਗੈਰਾ ਲੈਣਾ ਸੀ ਤੇ ਉਸ ਸਮਾਨ ਵਗੈਰਾ ਉਹਨੇ ਪੈਸੇ ਮੰਗੇ, ਉਸ ਤੋਂ ਬਾਅਦ ਆ ਕੇ ਇਹਦੇ ਨਾਲ ਕੁੱਟਮਾਰ ਕੀਤੀ।
ਕਿ ਲਵ ਮੈਰਿਜ ਦਾ ਸਹੀ ਕਹਿ ਰਿਹਾ ਸੀਗਾ ਵੀ ਲਵ ਮੈਰਿਜ ਪਿੰਡ ਦੇ ਵਿੱਚ ਹੀ ਉਹਨੇ ਕਰਾਈ ਸੀਗੀ ਲੜਕੇ ਨੇ।
ਹਾਂ, ਬਈ ਇਹਦੇ ਉਸ ਤੋਂ ਬਾਅਦ ਜਦੋਂ ਬਹਾਨਾ ਨਹੀਂ ਲਾਇਆ ਉਹਨੇ, ਪੈਸੇ ਦਾ ਬਹਾਨਾ ਲਾ ਲਿਆ, ਉਸ ਤੋਂ ਬਾਅਦ ਆ ਕੇ ਇਹਨਾਂ ਨੂੰ ਕੁੱਟਮਾਰ ਕਰ ਲਈ।
ਹਾਂ ਹਾਂ। ਤੇ ਹੁਣ ਮਾਮਲਾ ਦਰਜ ਸਾਰਿਆਂ ਦੇ ਕਰਤਾ?
ਹਾਂ, ਮੁਕੱਦਮਾ ਦਰਜ 6 ਬੰਦੇ ਦੇ ਖਿਲਾਫ ਦਰਜ ਹੋਇਆ ਮੁਕੱਦਮਾ, ਤਫਤੀਸ਼ ਜਾਰੀ।
ਠੀਕ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।